ਸੱਚੀ ਗੱਲ ਤੇ ਇਹ ਹੈ ਕਿ ਅੱਜ ਸੁਰਾਂ ਦਾ ਸਾਗਰ ਜਲੰਧਰ ਚੋਂ ਨਿਕਲ ਗਿਆ ਔਰ ਸਭ ਨੂੰ ਛੱਡ ਕੇ। ਵਾਜਾ ਵੀ ਅੱਜ ਤਕਲੀਫ ਮਹਿਸੂਸ ਕਰ ਰਿਹਾ ਹੋਣਾ ਕਿ ਇੰਨਾ ਸੁਰੀਲਾ ਬੰਦਾ। ਮੈਂ ਤੇ ਕਈ ਵਾਰੀ ਕਹਿੰਦਾ ਸੀ, ਪੂਰਨ ਜੀ, ਤੁਸੀਂ ਵੈਸੇ ਹੀ ਸੰਪੂਰਨ ਹੋ ਸੰਗੀਤ ਦੇ ਵਿੱਚ, ਔਰ ਜੇ ਹਾਰਮੋਨੀਅਮ ਨੂੰ ਵੀ ਸੁਰ ਕਰਨਾ ਹੋਵੇ ਤੇ ਤੁਹਾਡੀ ਗਾਇਕੀ ਦੇ ਨਾਲ ਹੀ ਉਹਨੂੰ ਮਿਲਾਇਆ ਜਾ ਸਕਦਾ। So you are so perfect, and undoubtedly it's a big loss to Jalandhar, big loss to the music arena. ਔਰ ਮੈਂ ਨਹੀਂ ਸਮਝਦਾ ਕਿ ਇੰਨੇ ਸ਼ਾਗਿਰਦ ਕਿਸੇ ਇੱਕ ਨੇ ਤਿਆਰ ਕੀਤੇ ਹੋਣ। ਹੰਸ ਜੀ ਕਿੱਡੀ ਵੱਡੀ ਐਗਜ਼ਾਮਪਲ ਹੈ। ਇਸੇ ਤਰ੍ਹਾਂ ਸਲੀਮ ਵਾਕਈ ਗਾਇਕੀ ਦਾ ਸਲੀਮ ਹੈ। ਔਰ ਉਹ ਦਿਨ ਨਹੀਂ ਮੈਨੂੰ ਭੁੱਲਦਾ ਜਦੋਂ ਅਸੀਂ ਬਠਿੰਡੇ ਮਾਈਕ੍ਰੋਵੇਵ ਲਿੰਕ ਦਾ ਉਦਘਾਟਨ ਸੀ ਤੇ ਸਲੀਮ ਮੇਰੇ ਮੋਢੇ ਤੇ ਬੈਠਾ ਔਰ ਅਸੀਂ ਉਹ ਸਟੇਜ ਸ਼ੋਅ ਕਰ ਰਹੇ ਸੀ ਤੇ ਨਾਲ puranshahkoti ਸਾਹਿਬ ਵੀ ਸਨ। ਸੋ ਉਹਦੀ ਗਾਇਕੀ ਦੀ ਪਰਿਪੱਕਵਤਾ ਜਿਹਨੂੰ ਕਹਿੰਦੇ ਆ ਹਿੰਦੀ 'ਚ, ਜਾਂ ਗਾਇਕੀ ਦਾ ਪੈਨਾਪਨ ਜਿੰਨਾ ਸਲੀਮ 'ਚ ਹੈ, ਹੰਸ 'ਚ ਹੈ, ਹੋਰ ਬਾਕੀ ਦੇ ਸ਼ਾਗਿਰਦਾਂ ਦੇ ਵਿੱਚ ਹੈ, ਕੋਈ ਇੱਕ ਸ਼ਾਗਿਰਦ ਹੈ ਉਹਨਾਂ ਦਾ। ਸੋ ਮੈਂ ਸਮਝਦਾ ਕਿ
ਖਾਸ ਪਲ ਚਾਚਾ ਜੀ ਇੱਦਾਂ ਦੇ ਹੋਣ ਜਿਹੜੇ ਸਾਂਝੇ ਕੀਤੇ ਜਾ ਸਕਦੇ ਹੋਣ ਇਸ ਵੇਲੇ, ਕਿਉਂਕਿ ਤੁਹਾਡਾ ਕਾਫੀ ਪੁਰਾਣਾ ਪਿਆਰ ਹੈਗਾ puranshahkoti ਹੋਰਾਂ ਨਾਲ।
ਹਾਂਜੀ, ਦੇਖੋ ਜੀ, ਉਹ ਬੜੇ ਹੀ ਖੁੱਲ੍ਹੇ ਸੁਭਾਅ ਦੇ, ਸ਼ੁਗਲ ਮੇਲਾ ਵੀ ਉਹਨਾਂ ਦੇ ਅੰਦਰ ਬਹੁਤ ਸੀ। ਇਹ ਠੀਕ ਹੈ ਕਿ ਸਾਡਾ ਸ਼ੁਗਲ ਦੇ ਨਾਲ ਜ਼ਿਆਦਾ ਸੰਬੰਧ ਰਿਹਾ, ਪਰ ਉਹਨਾਂ ਦੀ ਗੱਲਬਾਤ 'ਚ ਵਿਅੰਗ ਬੜਾ ਸੀ, ਹੈ ਨਾ? ਬੜੀ ਟਿਕਾ ਕੇ ਗੱਲ ਮਾਰਦੇ ਹੁੰਦੇ ਸੀ। ਜਿੰਨੇ ਉਹ ਸੱਤਾਂ ਸੁਰਾਂ ਦੇ ਉੱਤੇ ਖੇਡਦੇ ਸਨ, ਗੱਲਾਂ ਦੇ ਨਾਲ ਵੀ ਓਨੇ ਖੇਡਦੇ ਸੀ। ਔਰ ਮੈਂ ਸਮਝਦਾ ਕਿ ਜਿਹੜਾ ਵੀ ਸੰਗੀਤ ਸਿੱਖਣ ਜਾਂਦਾ ਸੀ, ਉਹਨੂੰ ਲੱਗਦਾ ਸੀ ਕਿ ਉਹਨੂੰ ਇੱਕ ਬਾਪ ਐਸਾ ਮਿਲਿਆ ਜਿਹੜਾ ਉਹਨਾਂ ਦਾ ਜੀਵਨ ਸਵਾਰ ਦੇਗਾ, ਔਰ ਉਹਨਾਂ ਨੇ ਵਾਕਈ ਸਵਾਰਿਆ ਵੀ। ਸੱਚੀ ਗੱਲ ਤੇ ਇਹ ਹੈ ਕਿ ਅੱਜ ਸੁਰਾਂ ਦਾ ਸਾਗਰ ਜਲੰਧਰ ਚੋਂ ਨਿਕਲ ਗਿਆ ਔਰ ਸਭ ਨੂੰ ਛੱਡ ਕੇ। ਵਾਜਾ ਵੀ ਅੱਜ ਤਕਲੀਫ ਮਹਿਸੂਸ ਕਰ ਰਿਹਾ ਹੋਣਾ ਕਿ ਇੰਨਾ ਸੁਰੀਲਾ ਬੰਦਾ। ਮੈਂ ਤੇ ਕਈ ਵਾਰੀ ਕਹਿੰਦਾ ਸੀ, ਪੂਰਨ ਜੀ, ਤੁਸੀਂ ਵੈਸੇ ਹੀ ਸੰਪੂਰਨ ਹੋ ਸੰਗੀਤ ਦੇ ਵਿੱਚ, ਔਰ ਜੇ ਹਾਰਮੋਨੀਅਮ ਨੂੰ ਵੀ ਸੁਰ ਕਰਨਾ ਹੋਵੇ ਤੇ ਤੁਹਾਡੀ ਗਾਇਕੀ ਦੇ ਨਾਲ ਹੀ ਉਹਨੂੰ ਮਿਲਾਇਆ ਜਾ ਸਕਦਾ। ਕੀਤੇ ਹੋਣ। ਹੰਸ ਜੀ ਕਿੱਡੀ ਵੱਡੀ ਐਗਜ਼ਾਮਪਲ ਹੈ। ਇਸੇ ਤਰ੍ਹਾਂ ਸਲੀਮ ਵਾਕਈ ਗਾਇਕੀ ਦਾ ਸਲੀਮ ਹੈ। ਔਰ ਉਹ ਦਿਨ ਨਹੀਂ ਮੈਨੂੰ ਭੁੱਲਦਾ ਜਦੋਂ ਅਸੀਂ ਬਠਿੰਡੇ ਮਾਈਕ੍ਰੋਵੇਵ ਲਿੰਕ ਦਾ ਉਦਘਾਟਨ ਸੀ ਤੇ ਸਲੀਮ ਮੇਰੇ ਮੋਢੇ ਤੇ ਬੈਠਾ ਔਰ ਅਸੀਂ ਉਹ ਸਟੇਜ ਸ਼ੋਅ ਕਰ ਰਹੇ ਸੀ ਤੇ ਨਾਲ puranshahkoti ਸਾਹਿਬ ਵੀ ਸਨ। ਸੋ ਉਹਦੀ ਗਾਇਕੀ ਦੀ ਪਰਿਪੱਕਵਤਾ ਜਿਹਨੂੰ ਕਹਿੰਦੇ ਆ ਹਿੰਦੀ 'ਚ, ਜਾਂ ਗਾਇਕੀ ਦਾ ਪੈਨਾਪਨ ਜਿੰਨਾ ਸਲੀਮ 'ਚ ਹੈ, ਹੰਸ 'ਚ ਹੈ, ਹੋਰ ਬਾਕੀ ਦੇ ਸ਼ਾਗਿਰਦਾਂ ਦੇ ਵਿੱਚ ਹੈ, ਕੋਈ ਇੱਕ ਸ਼ਾਗਿਰਦ ਹੈ ਉਹਨਾਂ ਦਾ। ਸੋ ਮੈਂ ਸਮਝਦਾ ਕਿ
ਖਾਸ ਪਲ ਚਾਚਾ ਜੀ ਇੱਦਾਂ ਦੇ ਹੋਣ ਜਿਹੜੇ ਸਾਂਝੇ ਕੀਤੇ ਜਾ ਸਕਦੇ ਹੋਣ ਇਸ ਵੇਲੇ, ਕਿਉਂਕਿ ਤੁਹਾਡਾ ਕਾਫੀ ਪੁਰਾਣਾ ਪਿਆਰ ਹੈਗਾ puran shahkoti ਹੋਰਾਂ
ਹਾਂਜੀ, ਦੇਖੋ ਜੀ, ਉਹ ਬੜੇ ਹੀ ਖੁੱਲ੍ਹੇ ਸੁਭਾਅ ਦੇ, ਸ਼ੁਗਲ ਮੇਲਾ ਵੀ ਉਹਨਾਂ ਦੇ ਅੰਦਰ ਬਹੁਤ ਸੀ। ਇਹ ਠੀਕ ਹੈ ਕਿ ਸਾਡਾ ਸ਼ੁਗਲ ਦੇ ਨਾਲ ਜ਼ਿਆਦਾ ਸੰਬੰਧ ਰਿਹਾ, ਪਰ ਉਹਨਾਂ ਦੀ ਗੱਲਬਾਤ 'ਚ ਵਿਅੰਗ ਬੜਾ ਸੀ, ਹੈ ਨਾ, ਬੜੀ ਟਿਕਾ ਕੇ ਗੱਲ ਮਾਰਦੇ ਹੁੰਦੇ ਸੀ। ਜਿੰਨੇ ਉਹ ਸੱਤਾਂ ਸੁਰਾਂ ਦੇ ਉੱਤੇ ਖੇਡਦੇ ਸਨ, ਗੱਲਾਂ ਦੇ ਨਾਲ ਵੀ ਓਨੇ ਖੇਡਦੇ ਸੀ। ਔਰ ਮੈਂ ਸਮਝਦਾ ਕਿ ਜਿਹੜਾ ਵੀ ਸੰਗੀਤ ਸਿੱਖਣ ਜਾਂਦਾ ਸੀ, ਉਹਨੂੰ ਲੱਗਦਾ ਸੀ ਕਿ ਉਹਨੂੰ ਇੱਕ ਬਾਪ ਐਸਾ ਮਿਲਿਆ ਜਿਹੜਾ ਉਹਨਾਂ ਦਾ ਜੀਵਨ ਸਵਾਰ ਦੇਗਾ, ਔਰ ਉਹਨਾਂ ਨੇ ਵਾਕਈ ਸਵਾਰਿਆ ਵੀ।